ਸਟਾਰਟ। ਸੰਗਤਰਾ ਨਿੰਬੂ ਜਾਤੀ ਦਾ ਮਸ਼ਹੂਰ ਫਲ ਹੈ ਡੰਡੀ। ਅੰਬ ਅਤੇ ਕੇਲੇ ਪਿੱਛੋਂ ਇਹ ਇੱਕ ਮਹੱਤਵਪੂਰਨ ਫਲ ਹੈ ਡੰਡੀ। ਇਸ ਦੇ ਮਿੱਠੇ ਸਵਾਦ, ਸੁਗੰਧੀ ਅਤੇ ਇਸ ਦੀ ਤਰੋ-ਤਾਜ਼ਗੀ ਕਰਕੇ ਸਾਰਾ ਸਾਲ ਇਸ ਦੀ ਬਾਜ਼ਾਰ ਵਿੱਚ ਮੰਗ ਰਹਿੰਦੀ ਹੈ ਡੰਡੀ। ਰਸਦਾਰ ਫਲਾਂ ਵਿੱਚੋਂ ਇਹ ਸਭ ਤੋਂ ਵੱਧ ਤਾਜ਼ਗੀ ਦੇਣ ਵਾਲਾ ਫਲ ਹੈ ਡੰਡੀ। ਇਹ ਬੜਾ ਰਸੀਲਾ, ਮਿੱਠਾ ਅਤੇ ਤੰਦਰੁਸਤੀ ਦੇਣ ਵਾਲਾ ਫਲ ਹੈ ਡੰਡੀ। ਬਿਮਾਰੀ ਵਿੱਚ ਖਾਸ ਕਰਕੇ ਰੋਗੀਆਂ ਨੂੰ ਇਸ ਫਲ ਦੀ ਖਾਸ ਸਿਫਾਰਿਸ਼ ਕੀਤੀ ਜਾਂਦੀ ਹੈ ਡੰਡੀ। ਕੋਲਡ ਸਟੋਰ ਵਿੱਚ ਸਾਂਭ ਕੇ ਰੱਖਣ ਨਾਲ ਇਸ ਫਲ ਦੇ ਸਵਾਦ ਵਿੱਚ ਥੋੜ੍ਹਾ ਜਿਹਾ ਫਰਕ ਆ ਜਾਂਦਾ ਹੈ ਡੰਡੀ। ਫਲ ਨੂੰ ਪਕਾਉਣ ਲਈ ਏਥਲੀਨ ਗੈਸ ਦੀ ਲੋੜ ਨਹੀਂ, ਇਹ ਬੂਟੇ 'ਤੇ ਹੀ ਪੱਕ ਜਾਂਦਾ ਹੈ ਡੰਡੀ। ਸੰਗਤਰੇ ਦੀ ਵਰਤੋਂ ਮਨੁੱਖ ਦੀ ਪਾਚਨ ਪ੍ਰਣਾਲੀ ਨੂੰ ਤੰਦਰੁਸਤ ਰੱਖਦੀ ਹੈ ਡੰਡੀ। ਮਨੁੱਖੀ ਸਰੀਰ ਨੂੰ ਤਾਕਤ ਦੇਣ ਵਾਲੇ ਫਲਾਂ ਵਿੱਚੋਂ ਇਹ ਫਲ ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ ਹੈ ਡੰਡੀ। ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣ ਵਾਲੇ ਪੌਸ਼ਟਿਕ ਤੱਤ ਭਾਵ vitamin A, vitamin B, vitamin C ਅਤੇ ਕੈਲਸ਼ੀਅਮ ਇਸ ਵਿੱਚ ਮੌਜੂਦ ਹਨ ਡੰਡੀ। ਇਹ ਤੱਤ ਪਾਚਨ ਪ੍ਰਣਾਲੀ, ਗੁਰਦੇ, ਲਹੂ ਦੇ ਵਹਾਅ ਅਤੇ ਤੰਤੂ ਪ੍ਰਣਾਲੀ ਨੂੰ ਤੰਦਰੁਸਤ ਰੱਖਦੇ ਹਨ ਡੰਡੀ। ਇਸ ਤੋਂ ਇਲਾਵਾ ਸੰਗਤਰੇ ਦੇ ਰਸ ਵਿੱਚ ਖੰਡ, ਤੱਤ, ਤੇਜ਼ਾਬ, ਖਣਿਜ ਪਦਾਰਥ, ਕੈਲਸ਼ੀਅਮ, ਲਾਈਮ, ਫਾਸਫੋਰਸ, ਲੋਹਾ ਅਤੇ ਖਾਰੀ ਤੱਤ ਵੀ ਬਹੁਤ ਜ਼ਿਆਦਾ ਹੁੰਦੇ ਹਨ ਡੰਡੀ। ਸੰਗਤਰੇ ਦਾ ਰਸ ਖਾਣੇ ਨੂੰ ਛੇਤੀ ਹਜ਼ਮ ਕਰਨ ਵਿੱਚ ਸਹਾਈ ਹੁੰਦਾ ਹੈ ਡੰਡੀ। ਸਰੀਰ ਵਿੱਚ ਖਾਰੀ ਤੱਤਾਂ ਦੇ ਭੰਡਾਰ ਦੀ ਕਮੀ ਨੂੰ ਵੀ ਪੂਰਾ ਕਰਦਾ ਹੈ ਡੰਡੀ। ਇਸ ਦੇ ਰਸ ਤੋਂ ਕਈ ਪੀਣ ਵਾਲੇ ਪਦਾਰਥ ਤਿਆਰ ਕੀਤੇ ਜਾਂਦੇ ਹਨ ਡੰਡੀ। ਸੰਗਤਰੇ ਨਾਲ ਲੱਗਿਆ ਪਤਲਾ ਛਿਲਕਾ ਤੇ ਚਿੱਟਾ ਰੇਸ਼ਿਆਂ ਵਾਲਾ ਭਾਗ ਜੇ ਰਸ ਅਤੇ ਗੁੱਦੇ ਨਾਲ ਖਾਧਾ ਜਾਵੇ ਤਾਂ ਕਬਜ਼ੀ ਦੀ ਸ਼ਿਕਾਇਤ ਨਹੀਂ ਹੁੰਦੀ ਡੰਡੀ।
ਵੈਸੇ ਵੀ ਸੰਗਤਰੇ ਵਿੱਚ ਕਬਜ਼ ਨੂੰ ਦੂਰ ਕਰਨ ਵਾਲੇ ਤੱਤ ਵਧੇਰੇ ਹੁੰਦੇ ਹਨ, ਜੋ ਪੇਟ ਨੂੰ ਸਾਫ਼ ਰੱਖਦੇ ਹਨ ਡੰਡੀ। ਸੰਗਤਰੇ ਦੇ ਬਾਹਰਲੇ ਛਿੱਲੜ ਹੇਠਾਂ ਇੱਕ ਚਿੱਟੇ ਰੰਗ ਦੀ ਪਤਲੀ ਜਿਹੀ ਝਿੱਲੀ ਹੁੰਦੀ ਹੈ ਡੰਡੀ। ਇਸ ਝਿੱਲੀ ਵਿੱਚ ਪੈਕਟੀਨ ਨਾਂ ਦਾ ਤੱਤ ਹੁੰਦਾ ਹੈ ਡੰਡੀ। ਫਲ ਵਿੱਚ ਇਸ ਪੈਕਟੀਨ ਦੀ ਮਾਤਰਾ ਵਧੇਰੇ ਹੋਣ ਕਰਕੇ ਇਸ ਫਲ ਤੋਂ ਬਹੁਤ ਵਧੀਆ ਜੈਮ ਅਤੇ ਜੈਲੀ ਤਿਆਰ ਕੀਤੀ ਜਾਂਦੀ ਹੈ ਡੰਡੀ। ਜੇ ਕਿਸੇ ਹੋਰ ਘੱਟ ਪੈਕਟੀਨ ਵਾਲੇ ਪਦਾਰਥ ਦੀ ਜੈਲੀ ਜਾਂ ਜੈਮ ਤਿਆਰ ਕਰਨਾ ਹੋਵੇ ਤਾਂ ਉਸ ਵਿੱਚ ਸੰਗਤਰੇ ਦੀ ਪੈਕਟੀਨ ਦੀ ਵਰਤੋਂ ਕੀਤੀ ਜਾਂਦੀ ਹੈ ਡੰਡੀ। ਬੋਤਲ ਨਾਲ ਦੁੱਧ ਪੀਣ ਵਾਲੇ ਛੋਟੇ ਬੱਚਿਆਂ ਲਈ ਸੰਗਤਰੇ ਦਾ ਰਸ ਅੰਮ੍ਰਿਤ ਸਮਾਨ ਹੈ ਡੰਡੀ। ਅਜੋਕੀ ਸੱਭਿਅਤਾ ਦੇ ਪ੍ਰਭਾਵ ਹੇਠ ਮਾਵਾਂ ਬੱਚਿਆਂ ਦਾ ਦੁੱਧ ਛੇਤੀ ਹੀ ਛੁਡਾ ਦਿੰਦੀਆਂ ਹਨ, ਜਿਸ ਕਰਕੇ ਬੱਚੇ ਨੂੰ ਬਾਲ ਅਵਸਥਾ ਵਿੱਚ ਠੀਕ ਅਤੇ ਸਹੀ ਖੁਰਾਕ ਨਹੀਂ ਮਿਲਦੀ ਡੰਡੀ।